ਹਾਂਜੀ ਭਾਜੀ ਕੀ ਹੋਇਆ ਕੀ ਇੱਥੇ ਹਾਂਜੀ ਕੀ ਹੋਇਆ ਕੀ ਇੱਥੇ ਭਾਜੀ ਫਲਾਈਓਵਰ ਤੋਂ ਮੈਂ ਥੱਲੋਂ ਆ ਰਿਹਾ ਵਾਂ ਤੰਦੂਰਾ ਵਾਲੇ ਚੌਂਚੋਂ ਫਲਾਈਓਵਰ ਚੜਿਆ ਵਾਂ ਪਿੱਛੋਂ ਮੇਰੇ ਹੁੰਦੇ ਆ ਦੋ ਸਪੀਡ ਚ ਗੱਡੀਆਂ ਆਈਆਂ ਵਾਂ ਠੀਕ ਏ ਇੱਕ ਭਾਜੀ ਦੀ ਪਿੱਛੋਂ ਗੱਡੀ ਆ ਰਹੀ ਏ ਜਦੋਂ ਮੈਂ ਗੱਡੀਆਂ ਚੜਿਆ ਉਹ ਗੱਡੀਆਂ ਜਿਹੜੀ ਵੀ ਫਲਾਈਓਵਰ ਤੋਂ ਆਉਂਦੀ ਤੁਹਾਨੂੰ ਪਤਾ ਕ੍ਰੋਸ ਹੁੰਦੀ ਏ ਠੀਕ ਏ ਭਾਜੀ ਦੀ ਵੀ ਗੱਡੀ ਆ ਰਹੀ ਏ ਵੀਰ ਦਾ ਵੀ ਮੋਟਰਸਾਈਕਲ ਆ ਰਿਹਾ ਵੀਰ ਦਾ ਵੀ ਮੋਟਰਸਾਈਕਲ ਤੇਜ਼ ਹੀ ਭਾਜੀ ਦੀ ਗੱਡੀ ਵੀ ਬਹੁਤ ਤੇਜ਼ ਹੀ ਠੀਕ ਏ ਭਾਈ ਦੀ ਗੱਡੀ ਵੀ ਨਹੀਂ ਕੰਟਰੋਲ ਹੋਈ ਵੀਰ ਨੇ ਮੋਟਰਸਾਈਕਲ ਆਪਣਾ ਇੱਕਦਮ ਉਹਨਾਂ ਗੱਡੀਆਂ ਤੋਂ ਬਚਾਉਣ ਦੀ ਖਾਤਰ ਪਰਲੀ ਸਾਈਡ ਨੂੰ ਕੀਤਾ ਤੇ ਪਿੱਛੋਂ ਆਹ ਗੱਡੀ ਵੱਜ ਗਈ ਹੈ ਤੇ ਜਿਹੜੇ ਬੰਦੇ ਦਾ ਮੋਟਰਸਾਈਕਲ ਤੇ ਜਿਹੜਾ ਬੰਦਾ ਹੈਗਾ ਉਹਦੀ ਹਾਲਤ ਕੀਤਾ ਉਹਦੀ ਹਾਲਤ ਭਾਈ ਮਾਸੂਮ ਹੈ ਸੱਟਾਂ ਉਹਦੇ ਲੱਗੀਆਂ ਵਾ ਠੀਕ ਜੇ ਬੇਹੋਸ਼ ਆ ਪਰ ਉਹਦੇ ਸਾਹ ਚੱਲਦੇ ਪਏ ਆ ਤੇ ਜਿਹੜੀ ਉਹਨਾਂ ਨਾਲ ਲੇਡੀ ਸੀ ਉਹ ਥੋੜ੍ਹਾ ਠੀਕ ਆ ਬੋਲ ਚਾਲਦੇ ਆ ਲਾਤ ਤੇ ਚੋਟ ਆ ਉਹਨਾਂ ਦੇ ਪਰ ਜਿਹੜੇ ਘਰ ਵਾਲੇ ਆ ਜਿੰਨਾਂ ਦੀ ਕੋਈ ਗੱਡੀ ਵੱਜੀ ਆ ਉਹ ਕਹਿ ਰਹੇ ਆ ਕਿ ਅਸੀਂ ਇਲਾਜ ਕਰਾਵਾਂ ਜੀ ਨਹੀਂ ਕੋਈ ਉਹਨਾਂ ਨਾਲ ਬਾਕੀ ਪੁਲਿਸ ਆਈ ਮੌਕੇ ਤੇ ਮੌਕੇ ਤੇ ਪ ਹਾਂ ਜੀ ਬੜਾ ਆਪਣਾ ਜੀ ਹਰਕੀਰਤ ਸਿੰਘ ਜੀ ਹਾਂ ਜੀ ਭਾਈ ਜੀ ਕਿੱਥੋਂ ਆ ਕੇ ਪਹੁੰਚੇ ਅਸੀਂ ਪਿਛੋਂ ਆਉਂਦੇ ਆ ਜੀ ਸਰਕੂਲਰ ਰੋਡ ਤੋਂ ਹਾਂ ਜੀ ਹਾਂ ਜੀ ਤੇ ਐਕਸੀਡੈਂਟ ਭਾਈ ਕਿਹੜੀ ਜਗ੍ਹਾ ਤੇ ਹੋਇਆ? ਫਲਾਈਓਵਰ ਦੇ ਉੱਪਰ ਦੀ। ਤੇ ਕਾਹਦੇ ਚ ਵੱਜੀ ਕਿਹੜੀ ਗੱਡੀ? ਗੱਡੀ ਵੱਜੀ ਆ ਜੀ ਪਰ ਮੋਟਰਸਾਈਕਲ ਤੇ ਇੱਕ ਇੱਕ ਗੱਡੀ ਹੀ ਉਧਰੋਂ ਜਿਹੜਾ ਕੱਟ ਆਉਂਦੇ ਆ ਜੀ ਉਧਰੋਂ ਇੱਕ ਉਧਰੋਂ ਗੱਡੀ ਆਉਂਦੀ ਸੀ ਬਹੁਤ ਤੇਜ਼ ਇਹਨਾਂ ਦੀ ਬਾਈਕ ਮੇਰੀ ਗੱਡੀ ਵਿੱਚ ਵੱਜੀ ਆ ਉਧਰੋਂ ਤਿੰਨ ਗੱਡੀਆਂ ਆਪਸ ਵਿੱਚ ਵੱਜੀਆਂ ਬ੍ਰੇਕ ਨਹੀਂ ਲੱਗੀ ਜੀ। ਸਾਰਿਆਂ ਕੋ ਨਹੀਂ ਲੱਗੀ ਕਿ ਬ੍ਰੇਕ ਲੱਗੀ ਆ ਤੇ ਫਿਰ ਵਿੱਚ ਆ ਗਈ। ਗੱਡੀ ਗੱਡੀ ਦਾ ਕੋਈ ਨੁਕਸਾਨ ਆਇਆ? ਹਾਂ ਜੀ ਹੋਇਆ ਜੀ ਬਹੁਤ ਨੁਕਸਾਨ ਹੋਇਆ ਜੀ। ਟੋਟਲ ਲਾਸ ਹੋ ਗਈ ਜੀ। ਟੋਟਲ ਲਾਸ ਹੋ ਗਈ। ਪਾਪਾ ਦਾ ਹੋਣਾ ਹੀ ਆ ਨਾ ਪਮਿੰਟ ਤੇ ਗਿਆ ਜਿਹੋ ਕਰਾ ਰਿਹਾ ਗੱਡੀ ਦੇ ਬ੍ਰੇਕ ਨਹੀਂ ਵੱਜੀ ਜਾਂ ਝੋਕ ਵੱਜੀ ਕੀ ਹੋਇਆ ਝੋਕ ਤੇ ਕੋਈ ਵੱਜੀ ਨਹੀਂ ਜੀ ਅੱਗੋ ਜੱਕ ਤਾਂ ਮੈਂ ਗੱਡੀਆਂ ਆ ਗਈਆਂ ਤੇ ਬ੍ਰੇਕ ਉਹਨਾਂ ਕੋਈ ਨਹੀਂ ਵੱਜੀ ਉਹ ਇੱਕਦਮ ਮੋਟਰਸਾਈਕਲ ਆਇਆ ਇਹਨੂੰ ਆ ਗਿਆ ਸੱਜੇ ਬੰਨੇ ਨੂੰ ਤੇ ਬ੍ਰੇਕ ਤੇ ਨਾ ਕੋਈ ਨਹੀਂ ਵੱਜੀ ਹਰਮੰਦਰ ਸਾਹਿਬ ਰੋਜ਼ ਦੀ ਤਰੀਕੇ ਜਾ ਰਿਹਾ ਸੀਗਾ ਕਿ ਨਾ ਆਇਆ ਮੇਰਾ ਨਾਮ ਬਲਵੀਰ ਕੌਰ ਹਾਂ ਜੀ ਕੀ ਹੋਇਆ ਕਿ ਤੁਹਾਡੇ ਮੁੰਡੇ ਅੱਜ ਐਸੇ ਮੈਂ ਇਤਨਾ ਹਸਪੀਟਲ ਗਿਆ ਸੀ ਪਤਾ ਲੈਣ ਆਪਣੀ ਸਾਲੀ ਦਾ ਤੇ ਬਸ ਆਂਦੇ ਸ਼ਾਮ ਦਾ ਗਿਆ ਵਾ ਹੁਣ ਆਂਡਿਆ ਸੀ ਤੇ ਮੈਨੂੰ ਘਰੋਂ ਫੋਨ ਆਇਆ ਮਲੇ ਦੇ ਵਿੱਚੋਂ ਹੀ ਵੀ ਤੁਹਾਡਾ ਮੁੰਡਾ ਵੱਜ ਗਿਆ ਆ ਤੋਂ ਹੁਣ ਮੈਨੂੰ ਇਹ ਨਹੀਂ ਪਤਾ ਕਿਸ ਹਾਲਤ ਵਿੱਚ ਭਾਵੇਂ ਮੈਂ ਵੇਖ ਕੇ ਤਾਂ ਫਿਰ ਕੋਈ ਗੱਲ ਕਰਾਂਗੀ ਇਹਨਾਂ ਨਾਲ ਇਹ ਆਰਾਮਤਲਾਈ ਪੋਲ ਤੇ ਤੇ ਜਗ੍ਹਾ ਤੋਂ ਵਾਪਸ ਆ ਰਹੇ ਹਾਂ ਵੀ ਜਗ੍ਹਾ ਤਾਂ ਨਹੀਂ ਹਸਪੀਟਲ ਦਾ ਮੈਨੂੰ ਪਤਾ ਵਾ ਕਚਹਿਰੀ ਵਾਲ ਕਚਹਿਰੀ ਵਾਲਾ ਹੈਗਾ ਹੀ ਹਾਂਜੀ ਜੋਗਾ ਸਿੰਘ ਉਹਦਾ ਨਾਮ ਆ ਐਹੀ ਹੈਗੇ ਆ ਜੋ ਆਪਣਾ ਨਿਊ ਜੱਤਕ ਕਲੋਨੀ ਦੇ ਸੁਲਤਾਨਪਿੰਡ ਦੇ ਹਾਂਜੀ ਹਾਂਜੀ ਸਰ ਜਿਹੜਾ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਕੀ ਕੀ ਹੈ ਜੀ ਇੱਥੇ ਇੱਕ ਟੋਇਟਾ ਵਾਲਿਆਂ ਗੱਡੀ ਜਾ ਗਲਾਜਾ ਜਿਹਦਾ ਨੰਬਰ ਆ ਪੀਵੀ02ਏਕੇ9400 ਇਹ ਫਾਈਵਰ ਰੋਡ ਤੇ ਜਾ ਰਹੇ ਸੀਗੇ ਅੱਗੇ ਦੱਸ ਰਿਹਾ ਕਿ ਕਾਫੀ ਗੱਡੀਆਂ ਤਿੰਨ ਜਣੀਆਂ ਹੋਰ ਵੀ ਆ ਰਹੀਆਂ ਹੈ ਜੋ ਉਹ ਵੀ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ ਜਿਸ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ ਦੋ ਬੰਦੇ ਜ਼ਖਮੀ ਹੋ ਗਏ ਆ ਉਹਨਾਂ ਨੂੰ ਗੁਰਨਾਨਕਾ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਵਾ ਬਾਕੀ ਅਸੀਂ ਡਿਊਟੀ ਅਫਸਰ ਨੂੰ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਦੇ ਦਿੱਤੀ ਆ ਜਿਹੜੇ ਬੰਦੇ ਹਾਂਜੀ ਗਲਤੀ ਕਿੰਨੀ ਲੱਗ ਰਹੀ ਜੀ ਗਲਤੀ ਕਰ ਰਹੇ ਵੀ ਜਿਹੜੇ ਅਗਲੇ ਗੱਡੀਆਂ ਜਾ ਰਹੇ ਸੀ ਉਹ ਗਲਤ ਤਰੀਕੇ ਨਾਲ ਚਲਾ ਰਹੇ ਸੀਗੇ ਜਿਹੜਾ ਆ ਇਹ ਗੱਡੀ ਆ ਗਲਾਂਝਾ ਜਿਹਦਾ ਨੰਬਰ ਆ ਪੀਵੀ02 ਈਕੇ9400 ਇਹ ਗੱਡੀ ਚਲਾ ਰਿਆ ਸੀ ਮੁੰਡਾ ਹਰਕ੍ਰਿਸ਼ ਸਨ ਆਫ ਗੁਰਿੰਦਰ ਸਿੰਘ ਇਹ ਸਾਡੇ ਕੋਲ ਹੀ ਖੜਿਆ ਇਹਨਾਂ ਨੇ ਦੱਸ ਰਿਆ ਕਿ ਬੜੇ ਭਲਾਈ ਦਾ ਕੰਮ ਕੀਤਾ ਜਿਹੜੇ ਬੰਦੇ ਜ਼ਖਮੀ ਹੋਏ ਸੀ ਉਹਨੂੰ ਸਭ ਕੋ ਖੁਦ ਪਾਣੀ ਪੋਣੀ ਪਲਾਇਆ ਤੇ ਨਾਲ ਲੈ ਕੇ ਜਾ ਕੇ ਤੇ ਉਹਨੂੰ ਗਰਨਾਲਾ ਹਸਪਤਾਲ ਪਹੁੰਚਾ ਦਿੱਤਾ ਪਰ ਫਿਰ ਵੀ ਇਹੀ ਦੇਖਭਾਲ ਕਰਾਂਗੇ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ ਜਦੀ ਕਾਨੂੰਨੀ ਕਾਰਵਾਈ ਬੰਦੀ ਜਦੇ ਖਿਲਾਫ ਉਹਦੇ ਕੀਤੇ ਜਾਊਗਾ